ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਸੰਤ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲਿਆਂ ਨੇ ਆਪਣੇ ਜੋ ਛੇ ਬਚਨ ਕਹੇ ਹਨ, ਉਹਨਾਂ ਸਾਰੇ ਬਚਨਾਂ ਬਾਰੇ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਦੁਨੀਆ ਖਤਮ ਹੋਣ ਤੋਂ ਪਹਿਲਾਂ ਕੀ ਹੋਵੇਗਾ ਤੇ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇਗਾ। ਤੇ ਬਾਬਾ ਜੀ ਨੇ ਜਿਹੜਾ ਛੇਵਾਂ ਬਚਨ ਦੱਸਿਆ ਹੈ, ਉਸ ਬਚਨ ਬਾਰੇ ਤਾਂ ਤੁਹਾਨੂੰ ਜ਼ਰੂਰ ਹੀ ਪਤਾ ਹੋਣਾ ਚਾਹੀਦਾ ਹੈ ਕਿ ਅੱਗੇ ਕਿੰਨਾ ਹੀ ਭਿਆਨਕ ਸਮਾਂ ਆਉਣ ਵਾਲਾ ਹੈ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਡੇ ਤੋਂ ਕੋਈ ਵੀ ਬਚਨ ਹੈ ਜਿਹੜਾ ਉਹ ਖੁੰਝ ਨਾ ਜਾਵੇ ਤੇ ਤੁਹਾਨੂੰ ਸਾਰੇ ਬਚਨਾਂ ਦੇ ਬਾਰੇ ਜ਼ਰੂਰ ਪਤਾ ਲੱਗ ਜਾਵੇ। ਸੰਤ ਬਾਬਾ ਹਰਨਾਮ ਸਿੰਘ ਜੀ ਬਹੁਤ ਬੰਦਗੀ ਕਰਦੇ ਸਨ। ਉਹਨਾਂ ਨੇ ਬੰਦਗੀ ਕਰਦੇ, ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਬੰਦਗੀ ਕਰਦੇ ਹਨ ਤਾਂ ਉਹ ਭਵਿੱਖ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹਨ। ਇਹ 1975 ਦੀ ਗੱਲ ਹੈ, ਜਦੋਂ ਕੁਝ ਪ੍ਰੇਮੀ ਬਾਬਾ ਜੀ ਕੋਲ ਆਏ ਤਾਂ ਬਾਬਾ ਜੀ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਕਿ ਗੱਲਾਂ ਅਸੀਂ ਬਾਅਦ ਵਿੱਚ ਕਰਾਂਗੇ, ਪਹਿਲਾਂ ਤੁਸੀਂ 10 ਤੋਂ 15 ਮਿੰਟ ਜਾਪ ਸਿਮਰਨ ਕਰੋ। ਉਹਨਾਂ ਨੇ ਸਾਰਿਆਂ ਨੂੰ ਬਿਠਾ ਕੇ ਉੱਥੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਸ਼ੁਰੂ ਕਰਵਾ ਦਿੱਤਾ। ਫਿਰ ਜਾਪ ਖਤਮ ਹੋਣ ਤੋਂ ਬਾਅਦ ਇੱਕ ਪ੍ਰੇਮੀ ਨੇ ਪੁੱਛਿਆ ਕਿ ਤੁਸੀਂ ਸਾਡੇ 'ਤੇ ਕਿਰਪਾ ਕਰੋ ਤੇ ਸਾਨੂੰ ਦੱਸੋ ਕਿ ਸਾਡੇ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੈ, ਸਾਡੇ 'ਤੇ ਚਾਨਣ ਪਾਓ, ਸਾਨੂੰ ਕੁਝ ਦੱਸੋ। ਬਾਬਾ ਜੀ ਨੇ ਵਚਨ ਕੀਤੇ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਸਮਾਂ ਆਵੇਗਾ ਕਿ ਜਦੋਂ ਕੋਈ ਇਨਸਾਨ ਘਰ ਦਾ ਜੀ ਜਦੋਂ ਘਰ ਤੋਂ ਬਾਹਰ ਜਾਇਆ ਕਰੇਗਾ ਤਾਂ ਸਾਰਿਆਂ ਨੂੰ ਉਸਦੀ ਚਿੰਤਾ ਰਿਹਾ ਕਰੇਗੀ ਕਿ ਉਹ ਘਰ ਮੁੜ ਕੇ ਆਵੇਗਾ ਜਾਂ ਨਹੀਂ। ਜਿਵੇਂ ਕਿ ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਇਹੋ ਜਿਹਾ ਸਮਾਂ ਆ ਚੁੱਕਿਆ ਹੈ, ਜਦੋਂ ਆਪਣੇ ਘਰ ਤੋਂ ਕੋਈ ਜੀ ਬਾਹਰ ਜਾਂਦਾ ਹੈ ਤਾਂ ਤੁਹਾਨੂੰ ਹਰ ਵੇਲੇ ਉਸਦੀ ਚਿੰਤਾ ਲੱਗੀ ਰਹਿੰਦੀ ਹੈ। ਇਹ ਜੋ ਸਵਾਲ ਦਿਮਾਗ ਵਿੱਚ ਆਇਆ ਕਰਨਗੇ। ਉਹਨਾਂ ਨੇ ਵਚਨ ਕੀਤੇ ਕਿ ਤੁਹਾਡੇ ਘਰੋਂ ਵਿੱਚ, ਦੂਸਰਾ ਉਹਨਾਂ ਦਾ ਬਚਨ ਸੀ ਕਿ ਜਦੋਂ ਤੁਹਾਡੇ ਘਰੋਂ ਵਿੱਚ ਕੋਈ ਪ੍ਰਸ਼ਾਦਾ ਛਕੇਗਾ ਤਾਂ ਇਹੋ ਜਿਹੇ ਲੋਕ ਵੀ ਹੋਣਗੇ ਜਿਹੜੇ ਤੁਹਾਡੇ ਹੱਥੋਂ ਰੋਟੀ ਖੋਹ ਕੇ ਲੈ ਜਾਇਆ ਕਰਨਗੇ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੋਗੇ। ਇਹੋ ਜਿਹੇ ਪਾਪੀ ਲੋਕ ਦੁਨੀਆ 'ਤੇ ਆ ਜਾਣਗੇ ਅਤੇ ਪਾਪ ਇੰਨਾ ਜ਼ਿਆਦਾ ਵੱਧ ਜਾਵੇਗਾ ਕਿ ਸਰਕਾਰੀ ਦਰਬਾਰੇ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਏਗੀ। ਇੰਨਾ ਭੈੜਾ ਸਮਾਂ ਆ ਜਾਵੇਗਾ, ਕੋਈ ਵੀ ਕਿਸੇ ਦੀ ਗੱਲ ਨਹੀਂ ਸੁਣੇਗਾ। ਹਰ ਪਾਸੇ ਪਾਪ ਦਾ ਹੀ, ਝੂਠ ਦਾ ਬੋਲਬਾਲਾ ਹੋਵੇਗਾ। ਫਿਰ ਉਹਨਾਂ ਨੇ ਤੀਜੀ ਗੱਲ ਦੱਸੀ ਕਿ ਜਦੋਂ ਤੁਸੀਂ ਪ੍ਰਸ਼ਾਦ ਛਕਣ ਵਿੱਚ ਵੀ ਤੁਹਾਨੂੰ ਡਰ ਲੱਗਿਆ ਕਰੇਗਾ, ਤੁਸੀਂ ਹਰ ਵਕਤ ਇਸ ਡਰ ਵਿੱਚ, ਇਸ ਚਿੰਤਾ ਵਿੱਚ ਰਿਹਾ ਕਰੋਗੇ ਕਿ ਕੋਈ ਤੁਹਾਡੇ ਨਾਲ ਆ ਕੇ ਤੁਹਾਡੇ ਘਰ ਵਿੱਚ ਮਾਰ ਕੁਟਾਈ ਨਾ ਕਰੇ ਅਤੇ ਤੁਹਾਡੇ ਹੱਥੋਂ ਕੋਈ ਪ੍ਰਸ਼ਾਦਾ ਨਾ ਖੋਹ ਲਵੇ। ਲੋਕ ਡਰ ਡਰ ਕੇ ਪ੍ਰਸ਼ਾਦ ਛਕਿਆ ਕਰਨਗੇ। ਚੌਥਾ ਬਚਨ ਮਹਾਂਪੁਰਖਾਂ ਨੇ ਕਲਯੁੱਗ ਦੀ ਇਸਤਰੀ ਬਾਰੇ ਦੱਸਿਆ। ਮਹਾਂਪੁਰਖਾਂ ਨੇ ਦੱਸਿਆ ਕਿ ਕਲਯੁੱਗ ਵਿੱਚ ਇਹੋ ਜਿਹਾ ਭੈੜਾ ਸਮਾਂ ਆ ਜਾਵੇਗਾ ਕਿ ਇਸਤਰੀ ਹੈ ਜੋ ਉਹ ਦੂਜੇ ਹੱਥਾਂ ਦੇ ਵਿੱਚ ਹੋਵੇਗੀ। ਉਸ ਦਾ ਵਿਆਹ ਤਾਂ ਕਿਸੇ ਹੋਰ ਨਾਲ ਹੋਇਆ ਹੋਵੇਗਾ, ਪਰ ਉਸ ਨੂੰ ਚਲਾਵੇਗਾ ਕੋਈ ਹੋਰ ਹੀ। ਇੰਨਾ ਜ਼ਿਆਦਾ ਭਿਆਨਕ ਸਮਾਂ ਹੈ ਉਹ ਆ ਜਾਵੇਗਾ। ਫਿਰ ਮਹਾਂਪੁਰਖਾਂ ਨੇ ਕੁਝ ਸਮੇਂ ਲਈ ਆਪਣੇ ਨੇਤਰਾਂ ਨੂੰ, ਆਪਣੀਆਂ ਅੱਖਾਂ ਨੂੰ ਬੰਦ ਕੀਤਾ ਅਤੇ ਉਹਨਾਂ ਨੇ ਆਪਣਾ ਧਿਆਨ ਜੋੜਿਆ।
ਧਿਆਨ ਜੋੜਨ ਤੋਂ ਬਾਅਦ ਉਹਨਾਂ ਨੇ ਸਾਨੂੰ ਪੰਜਵੀਂ ਗੱਲ ਦੱਸੀ ਕਿ ਆਉਣ ਵਾਲੇ ਸਮੇਂ ਵਿੱਚ ਧਰਤੀ ਖੂਨ ਨਾਲ ਰੰਗੀ ਹੋਵੇਗੀ। ਉਹਨਾਂ ਨੇ ਦੱਸਿਆ ਕਿ ਉਹ ਦੇਖ ਪਾ ਰਹੇ ਹਨ ਕਿ ਧਰਤੀ ਦਾ ਰੰਗ ਲਾਲ ਇੰਨਾ ਖੂਨ ਵਰਗਾ ਹੋ ਜਾਵੇਗਾ ਕਿ ਜਿਵੇਂ ਮੀਂਹ ਪਿਆ ਹੋਵੇ, ਖੂਨ ਦਾ ਮੀਂਹ ਪਿਆ ਹੋਵੇ ਤੇ ਸਾਰੇ ਪਾਸੇ ਚਿੱਕੜ ਹੋਇਆ ਹੋਵੇ, ਇਹੋ ਜਿਹਾ ਖਲਾਰਾ ਪੈ ਜਾਵੇਗਾ। ਸਰਕਾਰੀ ਦਰਬਾਰੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸੁਣਵਾਈ ਨਹੀਂ ਹੋਵੇਗੀ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਹੁਣ ਥੋੜ੍ਹਾ ਸਮਾਂ ਪਹਿਲਾਂ ਹੀ ਕਿਵੇਂ ਘੱਲੂਘਾਰੇ ਹੋ ਕੇ ਹਟੇ ਹਨ ਤੇ ਹਰ ਥਾਂ ਕਦੇ ਕੁਛ ਹੋ ਜਾਂਦਾ ਹੈ ਤੇ ਕਦੇ ਕੁਛ ਹੋ ਜਾਂਦਾ ਹੈ। ਤਾਂ ਇਹ ਮਹਾਂਪੁਰਖਾਂ ਦੀਆਂ ਕਹੀਆਂ ਗੱਲਾਂ ਹੈਗੀਆਂ ਜੋ ਨੇ ਉਹ ਸੱਚ ਹੋ ਰਹੀਆਂ ਹਨ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਛੇਵਾਂ ਬਚਨ ਉਹਨਾਂ ਦਾ ਹੈ ਜਿਹੜਾ ਉਹ ਜ਼ਰੂਰ ਸੁਣਨ ਵਾਲਾ ਹੈ। ਤੁਸੀਂ ਸਾਰੇ ਇਸ ਵਚਨ ਦੇ ਉੱਤੇ ਜ਼ਰੂਰ ਵਿਚਾਰ ਕਰਿਓ। ਤਾਂ ਅਗਲਾ ਵਚਨ ਮਹਾਂਪੁਰਖਾਂ ਨੇ ਕਿਹਾ, ਜੋ ਕਿ ਛੇਵਾਂ ਵਚਨ ਹੈ, ਉਹ ਹੈ ਕਿ ਧਰਤੀ ਖਤਮ ਹੋਣ ਬਾਰੇ ਹੈ। ਉਹਨਾਂ ਨੇ ਕਿਹਾ ਕਿ ਗੁਰਬਾਣੀ ਦੀ ਪੋਥੀ ਤੇ ਗੁਟਕਾ ਸਾਹਿਬ ਕਿਸੇ ਨੂੰ ਵੀ ਪਾਠ ਕਰਨ ਨੂੰ ਨਹੀਂ ਮਿਲੇਗਾ। ਤੁਸੀਂ ਹੁਣ ਹੈਰਾਨ ਹੋਵੋਗੇ ਕਿ ਇਹੋ ਜਿਹਾ ਵੀ ਕੁਝ ਹੋ ਸਕਦਾ ਹੈ। ਹਾਂਜੀ, ਇਹੋ ਜਿਹਾ ਸਮਾਂ ਵੀ ਆਏਗਾ। ਜਦੋਂ ਤੁਸੀਂ ਆਪਣੇ ਘਰ ਜਾਂ ਗੁਰਦੁਆਰੇ ਵਿੱਚ ਜਾਂਦੇ ਹੋ, ਤੁਸੀਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹੋ, ਤੁਸੀਂ ਉਹਨਾਂ ਦਾ ਆਦਰ ਸਤਿਕਾਰ ਵੀ ਕਰਦੇ ਹੋ, ਪਰੰਤੂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਵੇਗਾ। ਇਸ ਦਾ ਇੱਕ ਕਾਰਨ ਇਹ ਹੋਵੇਗਾ ਕਿ ਮਰਿਆਦਾ ਹੀ ਨਹੀਂ ਰਹੇਗੀ। ਜਦੋਂ ਅਸੀਂ ਉਹਨਾਂ ਦਾ ਸਤਿਕਾਰ ਹੀ ਨਹੀਂ ਕਰਾਂਗੇ, ਪੋਥੀ ਸਾਹਿਬ ਤੇ ਗੁਟਕਾ ਸਾਹਿਬ ਦਾ ਅਸੀਂ ਸਤਿਕਾਰ ਹੀ ਨਹੀਂ ਕਰਾਂਗੇ, ਉਹਨਾਂ ਦੀ ਸੇਵਾ ਸੰਭਾਲ ਹੀ ਨਹੀਂ ਕਰਾਂਗੇ, ਤਾਂ ਇਹੋ ਸਮਾਂ ਜ਼ਰੂਰ ਆਵੇਗਾ। ਜਿਵੇਂ ਕਿ ਗੁਰਬਾਣੀ ਵਿੱਚ ਕਿਹਾ ਗਿਆ ਹੈ, ਪੋਥੀ ਪਰਮੇਸ਼ਰ ਕਾ ਥਾਨ। ਗੁਰਬਾਣੀ ਵਿੱਚ ਦੱਸਿਆ ਗਿਆ ਹੈ ਕਿ ਪੋਥੀ ਸਾਹਿਬ, ਜਿਸ ਨੂੰ ਅਸੀਂ ਇੱਕ ਪਵਿੱਤਰ ਪੁਸਤਕ ਵੀ ਕਹਿ ਸਕਦੇ ਹਾਂ, ਜਿਸ ਰਾਹੀਂ ਸਾਨੂੰ ਰੱਬ ਦਾ ਮਿਲਾਪ ਹੁੰਦਾ ਹੈ, ਹਰ ਘਰ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਹੁੰਦਾ ਹੈ, ਗੁਟਕਾ ਸਾਹਿਬ ਦਾ ਸਤਿਕਾਰ ਹੁੰਦਾ ਹੈ। ਪਰੰਤੂ ਮਹਾਂਪੁਰਖਾਂ ਨੇ 1975 ਵਿੱਚ ਇਹ ਵਚਨ ਕੀਤੇ ਸਨ। ਮਹਾਂਪੁਰਖਾਂ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ ਕਿ ਜਿਹੜੇ ਇਸ ਕਲਯੁੱਗ ਦੇ ਸਮੇਂ ਵਿੱਚ ਜਿਹੜੇ ਨਾਮ ਜਪਣਗੇ, ਉਹੀ ਸਿਰਫ ਇਸ ਭਿਆਨਕ ਸਮੇਂ ਤੋਂ ਬਚ ਸਕਣਗੇ। ਉਹਨਾਂ ਨੇ ਇੱਕ ਉਦਾਹਰਨ ਦੇ ਰਾਹੀਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਕਿ ਜਿਵੇਂ ਇੱਕ ਚੱਕੀ ਦੇ ਵਿੱਚ ਜਦੋਂ ਅਸੀਂ ਦਾਣੇ ਪਾ ਦਿੰਦੇ ਹਾਂ, ਤਾਂ ਜਦੋਂ ਚੱਕੀ ਚਲਾਉਂਦੇ ਹਾਂ ਤਾਂ ਜਿਹੜੇ ਪੁੜ ਤੋਂ ਦੂਰ ਹੋ ਜਾਂਦੇ ਹਨ ਉਹ ਦਾਣੇ ਬਚ ਜਾਂਦੇ ਹਨ ਤੇ ਬਾਕੀ ਸਾਰੇ ਦੇ ਸਾਰੇ ਦਾਣੇ ਹਨ ਉਹ ਪਿਸੇ ਜਾਂਦੇ ਹਨ। ਇੱਦਾਂ ਹੀ ਜਿਹੜੇ ਲੋਕ ਨਾਮ ਜਪਣਗੇ ਉਹ ਬਚ ਜਾਣਗੇ ਤੇ ਜਿਹੜੇ ਨਾਮ ਨਹੀਂ ਜਪਣਗੇ ਉਹ ਇਹਨਾਂ ਕਣਕ ਦੇ ਦਾਣਿਆਂ ਵਾਂਗੂ ਪਿਸੇ ਜਾਣਗੇ। ਇੱਥੇ ਸਿਰਫ ਉਹੀ ਬਚ ਪਾਵੇਗਾ ਜੋ ਨਾਮ ਜਪੇਗਾ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਹੀ ਗੁਰੂ ਵਾਲੇ ਬਣ ਕੇ ਰਹਿਣਾ ਚਾਹੀਦਾ ਹੈ ਤੇ ਪਰਮਾਤਮਾ ਦਾ ਨਾਮ ਜਪਦੇ ਰਹਿਣਾ ਚਾਹੀਦਾ ਹੈ। ਨਹੀਂ ਤਾਂ ਤੁਸੀਂ ਵੀ ਕਣਕ ਦੇ ਦਾਣਿਆਂ ਵਾਂਗੂ ਇਸ ਸੰਸਾਰ ਸਾਗਰ ਵਿੱਚ ਗਰਕ ਹੋ ਜਾਵੋਗੇ, ਡੁੱਬ ਜਾਵੋਗੇ। ਇਸ ਸੰਸਾਰ ਸਾਗਰ ਨੂੰ ਪਾਰ ਕਰਨ ਲਈ ਪਰਮਾਤਮਾ ਦੇ ਨਾਲ ਜੁੜੇ ਰਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।